ਆਸਟ੍ਰੇਲੀਆ ਤੋਂ ਵੱਡੀ ਖਬਰ ਸਾਹਮਣੇ ਆਈ ਹੈ। ਦੱਸਦੇ ਕਿ ਆਸਟ੍ਰੇਲੀਆ ਨੇ ਹੁਣ ਨਾਗਰਿਕਾਂ ਨੂੰ ਬਾਹਰ ਕੱਢਣ ਦੀ ਤਿਆਰੀ ਜਿਹੜੀ ਉਹ ਪੂਰੀ ਕਰ ਰੱਖੀ ਆ। ਆਸਟ੍ਰੇਲੀਆ ਸਰਕਾਰ ਵੀ ਈਰਾਨ ਤੋਂ ਜਿਹੜੇ ਆਪਣੇ ਨਾਗਰਿਕਾਂ ਨੂੰ ਕੱਢਣ ਦੀ ਤਿਆਰੀ 'ਚ ਆ। ਮੀਡੀਆ ਰਿਪੋਰਟਾਂ ਮੁਤਾਬਕ ਇੱਕ ਸੀਨੀਅਰ ਅਧਿਕਾਰੀ ਨੇ ਇਸ ਸੰਬੰਧੀ ਜਿਹੜੀ ਜਾਣਕਾਰੀ ਦਿੱਤੀ ਹੈ ਕਿ ਰੱਖਿਆ ਉਦਯੋਗ ਮੰਤਰੀ ਪੈਟ ਕੌਨਰੋਏ ਨੇ ਦੱਸਿਆ ਕਿ ਸਰਕਾਰ ਈਰਾਨ ਵਿੱਚ ਉਹਨਾਂ ਨਾਗਰਿਕਾਂ ਲਈ ਨਿਕਾਸੀ ਕਾਰਜਾਂ ਦੀ ਯੋਜਨਾ ਬਣਾ ਰਹੀ ਹੈ ਜੋ ਮੱਧ ਪੂਰਬ ਵਿੱਚ ਟਕਰਾਅ ਵਿਚਕਾਰ ਵਾਪਸ ਪਰਤਣਾ ਚਾਹੁੰਦੇ ਨੇ। ਉਸਨੇ ਕਿਹਾ ਕਿ ਇਸ ਸਮੇਂ ਹਵਾਈ ਖੇਤਰ ਬੰਦ ਨੇ, ਇਸ ਲਈ ਜਹਾਜ਼ ਅੰਦਰ ਅਤੇ ਬਾਹਰ ਨਹੀਂ ਆ ਸਕਦੇ, ਪਰ ਅਸੀਂ ਆਸਟ੍ਰੇਲੀਆਈ ਲੋਕਾਂ ਨੂੰ ਕੱਢਣ ਜਾਂ ਉਹਨਾਂ ਨੂੰ ਜਿਹੜਾ ਜ਼ੋਨਾਂ ਦੇ ਦੁਬਾਰਾ ਖੁੱਲ੍ਹਣ ਤੇ ਵਪਾਰਕ ਉਡਾਣਾਂ ਤੇ ਜਾਣ ਵਿੱਚ ਸਹਾਇਤਾ ਕਰਨ ਦੀਆਂ ਯੋਜਨਾਵਾਂ ਤਿਆਰ ਕਰ ਰਹੇ ਹਾਂ। ਇਸ ਖੇਤਰ ਵਿੱਚ ਮੌਜੂਦਾ ਸਾਰੇ ਆਸਟ੍ਰੇਲੀਆਈ ਲੋਕਾਂ ਨੂੰ ਵਿਦੇਸ਼ ਮਾਮਲਿਆਂ ਤੇ ਵਪਾਰ ਵਿਭਾਗ ਵਿੱਚ ਜਿਹੜਾ DFAT ਨਾਲ ਰਜਿਸਟਰ ਕਰਨ ਦੀ ਸਲਾਹ ਦਿੱਤੀ ਗਈ ਆ। ਵਿਦੇਸ਼ ਮਾਮਲਿਆਂ ਦੇ ਮੰਤਰੀ ਪੈਨੀ ਵੋਂਗ ਨੇ ਦੱਸਿਆ ਕਿ 350 ਆਸਟ੍ਰੇਲੀਆਈ ਨਾਗਰਿਕਾਂ ਨੇ ਈਰਾਨ ਛੱਡਣ ਦੀ ਆਪਣੀ ਇੱਛਾ ਬਾਰੇ DFAT ਨੂੰ ਸੂਚਿਤ ਕੀਤਾ ਤੇ 300 ਨਾਗਰਿਕਾਂ ਨੇ ਇਜ਼ਰਾਈਲ ਲਈ ਅਜਿਹਾ ਕੀਤਾ, ਜਿਸ ਵਿੱਚ ਹੋਰ ਰਜਿਸਟ੍ਰੇਸ਼ਨਾਂ ਦੀ ਉਮੀਦ ਆ। ਵੋਂਗ ਨੇ ਕਿਹਾ ਕਿ ਸਰਕਾਰ ਲੋਕਾਂ ਨੂੰ ਸੁਰੱਖਿਅਤ ਬਾਹਰ ਕੱਢਣ ਵਿੱਚ ਮਦਦ ਕਰਨ ਲਈ ਕਈ ਯੋਜਨਾਵਾਂ ਤੇ ਕੰਮ ਕਰ ਰਹੀ ਆ। ਇਜ਼ਰਾਈਲ ਤੇ ਤਹਿਰਾਨ ਅਤੇ ਈਰਾਨ ਦੇ ਹੋਰ ਖੇਤਰਾਂ ਤੇ ਹਵਾਈ ਹਮਲੇ ਸ਼ੁਰੂ ਕੀਤੇ, ਜਿਸ ਵਿੱਚ ਚੋਟੀ ਦੇ ਕਈ ਫੌਜੀ ਕਮਾਂਡਰ, ਪਰਮਾਣੂ ਵਿਗਿਆਨੀ ਤੇ ਨਾਗਰਿਕ ਮਾਰੇ ਗਏ। ਜਵਾਬ ਵਿੱਚ ਈਰਾਨ ਨੇ ਇਜ਼ਰਾਈਲ ਦੇ ਵੱਖ-ਵੱਖ ਟੀਚਿਆਂ ਤੇ ਮਿਜ਼ਾਈਲਾਂ ਤੇ ਡਰੋਨਾਂ ਦੀ ਹਮਲਿਆਂ ਦੀ ਇੱਕ ਲੜੀ ਸ਼ੁਰੂ ਕੀਤੀ ਹੈ, ਜਿਸ ਨਾਲ ਜਾਨੀ ਨੁਕਸਾਨ ਤੇ ਕਾਫੀ ਨੁਕਸਾਨ ਹੋਇਆ। ਆਸਟ੍ਰੇਲੀਆ ਤੋਂ ਵੱਡੀ ਖਬਰ ਸਾਹਮਣੇ ਆਈ ਹੈ। ਦੱਸਦੀ ਹੈ ਕਿ ਆਸਟ੍ਰੇਲੀਆਈ ਸਰਕਾਰ ਵੀ ਈਰਾਨ ਤੋਂ ਆਪਣੇ ਨਾਗਰਿਕਾਂ ਨੂੰ ਕੱਢਣ ਦੀ ਤਿਆਰੀ 'ਚ ਆ। ਮੀਡੀਆ ਰਿਪੋਰਟਾਂ ਮੁਤਾਬਕ ਇੱਕ ਸੀਨੀਅਰ ਅਧਿਕਾਰੀ ਨੇ ਇਸ ਸੰਬੰਧੀ ਜਾਣਕਾਰੀ ਦਿੱਤੀ ਹੈ ਕਿ ਰੱਖਿਆ ਉਦਯੋਗ ਮੰਤਰੀ ਪੈਟ ਕੌਨਰੋਏ ਨੇ ਦੱਸਿਆ ਕਿ ਸਰਕਾਰ ਈਰਾਨ ਵਿੱਚ ਉਹਨਾਂ ਨਾਗਰਿਕਾਂ ਲਈ ਨਿਕਾਸੀ ਕਾਰਜਾਂ ਦੀ ਯੋਜਨਾ ਬਣਾ ਰਹੀ ਹੈ ਜੋ ਮੱਧ ਪੂਰਬ ਵਿੱਚ ਟਕਰਾਅ ਵਿਚਕਾਰ ਵਾਪਸ ਜਿਹੜਾ ਪਰਤਣਾ ਚਾਹੁੰਦੇ ਨੇ। ਉਹਨਾਂ ਨੇ ਕਿਹਾ ਕਿ ਇਸ ਸਮੇਂ ਹਵਾਈ ਖੇਤਰ ਬੰਦ ਨੇ, ਇਸ ਲਈ ਜਹਾਜ਼ ਅੰਦਰ ਅਤੇ ਬਾਹਰ ਨਹੀਂ ਆ ਸਕਦੇ, ਪਰ ਅਸੀਂ ਆਸਟ੍ਰੇਲੀਆਈ ਲੋਕਾਂ ਨੂੰ ਕੱਢਣ ਜਾਂ ਉਹਨਾਂ ਨੂੰ ਜ਼ੋਨਾਂ ਦੇ ਦੁਬਾਰਾ ਖੁੱਲ੍ਹਣ ਤੇ ਵਪਾਰਕ ਉਡਾਣਾਂ ਤੇ ਜਾਣ ਵਿੱਚ ਸਹਾਇਤਾ ਕਰਨ ਦੀਆਂ ਯੋਜਨਾਵਾਂ ਤਿਆਰ ਕਰ ਰਹੇ ਹਾਂ। ਇਸ ਖੇਤਰ ਵਿੱਚ ਮੌਜੂਦਾ ਸਾਰੇ ਆਸਟ੍ਰੇਲੀਆਈ ਲੋਕ ਵਿਦੇਸ਼ ਮਾਮਲਿਆਂ ਤੇ ਵਪਾਰ ਵਿਭਾਗ DFAT ਨਾਲ ਰਜਿਸਟਰ ਕਰਨ ਦੀ ਸਲਾਹ ਦਿੱਤੀ ਗਈ ਆ। ਵਿਦੇਸ਼ ਮਾਮਲਿਆਂ ਦੇ ਮੰਤਰੀ ਪੈਨੀ ਵੋਂਗ ਨੇ ਦੱਸਿਆ ਕਿ 350 ਆਸਟ੍ਰੇਲੀਆਈ ਨਾਗਰਿਕਾਂ ਨੇ ਈਰਾਨ ਛੱਡਣ ਦੀ ਆਪਣੀ ਇੱਛਾ ਬਾਰੇ DFAT ਨੂੰ ਸੂਚਿਤ ਕੀਤਾ ਤੇ 300 ਨਾਗਰਿਕਾਂ ਨੇ ਇਜ਼ਰਾਈਲ ਲਈ ਅਜਿਹਾ ਕੀਤਾ, ਜਿਸ ਵਿੱਚ ਹੋਰ ਰਜਿਸਟ੍ਰੇਸ਼ਨਾਂ ਦੀ ਜਿਹੜੀ ਉਮੀਦ ਆ। ਵੋਂਗ ਨੇ ਕਿਹਾ ਕਿ ਸਰਕਾਰ ਲੋਕਾਂ ਨੂੰ ਸੁਰੱਖਿਅਤ ਬਾਹਰ ਕੱਢਣ ਵਿੱਚ ਮਦਦ ਕਰਨ ਲਈ ਕਈ ਯੋਜਨਾਵਾਂ ਤੇ ਕੰਮ ਕਰ ਰਹੀ ਆ। ਇਜ਼ਰਾਈਲ ਨੇ ਤਹਿਰਾਨ ਤੇ ਈਰਾਨ ਦੇ ਹੋਰ ਖੇਤਰਾਂ ਤੇ ਹਵਾਈ ਹਮਲੇ ਸ਼ੁਰੂ ਕੀਤੇ ਨੇ, ਜਿਸ ਵਿੱਚ ਚੋਟੀ ਦੇ ਕਈ ਫੌਜੀ ਕਮਾਂਡਰ, ਪਰਮਾਣੂ ਵਿਗਿਆਨੀ ਤੇ ਨਾਗਰਿਕਾਂ ਮਾਰੇ ਗਏ।